ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠਾ ਸੀਗਾ।
ਹਾਂਜੀ।
ਤੇ ਮੇਰੇ ਮਨ 'ਚ ਇਹ ਸੀਗਾ ਜ਼ਰੂਰ ਵੀ ਜਿਹੜਾ ਆਪਣਾ ਪਲਾਟ ਹੈ, ਵੀ ਜੇ ਆਪਾਂ ਇਹ ਸੰਸਥਾ ਨੂੰ ਸਮਰਪਿਤ ਕਰ ਦਈਏ, ਫਿਰ ਮੈਂ ਸੋਚਦਾ ਵੀ ਉਹ ਤਾਂ ਮੇਰਾ ਪਲਾਟ ਤਾਂ ਹੈ ਹੀ ਬੜਾ ਥੋੜਾ ਜਿਹਾ, 12 ਕੁ ਵਿਸਵੇ ਦਾ ਸੀਗਾ।
ਅੱਛਾ ਜੀ।
ਇਹਨਾਂ ਨੂੰ ਕਿੱਡਾ ਕੁ ਚਾਹੀਦਾ ਹੋਊਗਾ। ਚਲੋ, ਮੈਂ ਉਸ ਟਾਈਮ ਕੁਝ ਨਹੀਂ ਕਿਹਾ, ਬਾਬਾ ਜੀ ਦਾ ਸਰੂਪ ਅਦਬ ਦੇ ਨਾਲ ਵਿਦਾ ਕੀਤਾ। ਤੇ ਬਾਅਦ ਵਿੱਚ ਬੈਠੇ ਅਸੀਂ ਚਾਹ ਪਾਣੀ ਛਕ ਰਹੇ ਹਾਂ, ਉੱਥੇ ਬੈਠਿਆਂ ਨੇ ਮੈਂ ਪੁੱਛ ਲਿਆ, ਵੀਰ ਜੀ, ਵੀ ਆਪਾਂ ਨੂੰ ਕਿੰਨੀ ਕੁ ਜਗ੍ਹਾ ਚਾਹੀਦੀ ਹੈ? ਉਹ ਕਹਿੰਦੇ ਵੀ ਜਿਹਦੇ ਵਿੱਚ ਪੰਜ ਚਾਰ ਕਮਰੇ ਬਣ ਜਾਣ। ਮੈਂ ਕਿਹਾ ਫੇਰ ਹੈਗੀ ਜਗ੍ਹਾ। ਕਹਿੰਦੇ ਕਿੱਥੇ? ਮੈਂ ਕਿਹਾ ਬਸ ਉਹ ਤੁਸੀਂ ਨਾ ਪੁੱਛੋ, ਵੀ ਜਿੱਥੇ ਹੈ ਹੈ। ਫਿਰ ਮੈਂ ਉਹ ਥੋੜਾ ਜਿਹਾ ਦੱਸਤਾ ਵੀ ਇਦਾਂ ਦਾ। ਉਹਨਾਂ ਨੇ ਅੱਗਿਓਂ ਇਹ ਕਿਹਾ, ਕਹਿੰਦੇ ਤੁਸੀਂ ਭਾਵੁਕ ਹੋ ਕੇ ਕਿਤੇ ਕਾਹਲੀ 'ਚ ਨਾ ਫੈਸਲਾ ਲਿਓ, ਆਪਣੇ ਘਰੇ। ਪਰ ਭੁਪਿੰਦਰ ਕੌਰ ਨੇ ਜਦੋਂ ਦਾ ਪਲਾਟ ਲਿਆ ਸੀਗਾ, ਉਦੋਂ ਦਾ ਬਹੁਤ ਵਾਰ ਮੈਨੂੰ ਕਿਹਾ, ਜਦੋਂ ਉੱਥੋਂ ਲੰਘਣਾ, ਇਹਦੀ ਬਾਉਂਡਰੀ ਕਰਾ ਲਓ, ਲੋਕੀ ਉਹਦੇ ਵਿੱਚੋਂ ਅੰਬ ਖੜੇ ਸੀਗੇ, ਅੰਬੀਆਂ ਤੋੜੀ ਜਾਂਦੇ, ਏਦਾਂ। ਉਹ ਦੇਖੀ ਜਾਊਗੀ, ਕਰਾਂਗੇ, ਕਤਰਾਂਗੇ। ਪਰ ਉਸ ਦਿਨ ਪਤਾ ਨਹੀਂ ਮਨ 'ਚ ਕੀ ਆਇਆ, ਨਾ ਮੈਂ ਇਹਦੇ ਨਾਲ ਸਲਾਹ ਕਰਕੇ ਗਿਆ, ਨਾ ਮੇਰਾ ਕੋਈ ਉਹ ਸੀਗਾ। ਬਸ ਬੈਠੇ ਬੈਠੇ ਨੇ ਉਹਨਾਂ ਨੂੰ ਪੁੱਛ ਲਿਆ ਵੀ ਸਿੰਘ ਸਾਹਿਬ ਜੀ, ਉਹ ਕਹਿੰਦੇ ਪੰਜ ਚਾਰ ਕਮਰੇ। ਮੈਂ ਕਿਹਾ ਫਿਰ ਵਾਧੂ ਬਣ ਜਾਣਗੇ ਜੀ, ਉਹਦੇ ਵਿੱਚ ਵੀ 12 ਕੁ ਵਿਸਵੇ ਜਗ੍ਹਾ ਹੈ। ਉਹ ਕਹਿੰਦੇ ਤੁਸੀਂ ਇਦਾਂ ਨਾ ਕਰ ਲਿਓ, ਘਰੇ ਸਲਾਹ। ਮੈਂ ਕਿਹਾ ਘਰ ਦੇ ਕੁਝ ਨਹੀਂ ਕਹਿੰਦੇ। ਚਲੋ, ਸੰਗਤ ਨੇ ਜੈਕਾਰਾ ਛੱਡਤਾ, ਉਹਨਾਂ ਨੂੰ ਆ ਕੇ ਜਗ੍ਹਾ ਦਿਖਾਈ ਤੇ ਉਹ ਕਹਿੰਦੇ